ਹਾਂਜੀ, ਉਸ ਬੇਅੰਤ ਦੀਆਂ ਖੇਡਾਂ ਵੀ ਬੇਅੰਤ ਹੀ ਨੇ, ਚਾਹੇ ਆਪਾਂ ਰੋਜ਼ ਹੀ ਗੱਲ ਕਰੀਏ ਫਿਰ ਵੀ ਖਤਮ ਨਹੀਂ ਹੁੰਦੀਆਂ। ਅਸਮਾਨ ਦੇ ਵਿੱਚ ਇਹ ਇਹਨੂੰ ਆਪਾਂ ਤਾਰਾ ਮੰਡਲ ਵੀ ਕਹਿ ਸਕਦੇ ਹਾਂ, ਨਕਸ਼ਤਰ ਵੀ ਕਹਿ ਸਕਦੇ ਹਾਂ। ਅੰਗਰੇਜ਼ੀ ਵਾਲੇ ਇਹਨੂੰ ਸਕਿਊਟਮ ਕਨਸਟੀਲੇਸ਼ਨ ਕਹਿ ਦਿੰਦੇ ਨੇ, ਆਪਾਂ ਇਹਨੂੰ ਤਾਰਾ ਮੰਡਲ ਹੀ ਕਹਿੰਦੇ ਹਾਂ ਪੰਜਾਬੀ ਦੇ ਵਿੱਚ। ਇਸ ਥਾਂ ਤੋਂ ਇੱਕ ਸਿਗਨਲ ਮਿਲਣਾ ਸ਼ੁਰੂ ਹੋਇਆ ਵਿਗਿਆਨੀਆਂ ਨੂੰ ਤੇ ਜਿਹਨੇ ਵਿਗਿਆਨੀਆਂ ਨੂੰ ਹੈਰਾਨ ਕਰਤਾ। ਦੋ ਹਜ਼ਾਰ ਇੱਕੀ ਦੇ ਵਿੱਚ ਅਠਾਰਾਂ ਮਿੰਟ ਦਾ ਇੱਕ ਸਿਗਨਲ ਮਿਲਿਆ, ਬੰਦ ਹੋਇਆ, ਫਿਰ ਅਠਾਰਾਂ ਮਿੰਟ ਵਾਸਤੇ ਮਿਲਿਆ, ਫਿਰ ਬੰਦ ਹੋਇਆ, ਫਿਰ ਅਠਾਰਾਂ ਮਿੰਟ ਵਾਸਤੇ ਮਿਲਿਆ। ਇਸ ਤਰੀਕੇ ਤਿੰਨ ਮਹੀਨੇ ਸਿਗਨਲ ਮਿਲਦਾ ਰਿਹਾ। ਫਿਰ ਉਹ ਅਚਾਨਕ ਹੀ ਸਿਗਨਲ ਬੰਦ ਹੋ ਗਿਆ। ਫਿਰ ਦੋ ਹਜ਼ਾਰ ਬਾਈ ਦੇ ਵਿੱਚ ਇਹ ਸਿਗਨਲ ਇਹਨਾਂ ਨੂੰ ਦੁਬਾਰਾ ਮਿਲਿਆ। ਉਸ ਸਮੇਂ ਇਹ ਸਿਗਨਲ ਇਹਨਾਂ ਨੂੰ ਵੀਹ ਵੀਹ ਮਿੰਟ ਵਾਸਤੇ ਮਿਲਦਾ ਰਿਹਾ। ਇਹ ਸਿਗਨਲ ਪੰਦਰਾਂ ਹਜ਼ਾਰ ਲਾਈਟ ਸਾਲ ਦੂਰੀ ਤੋਂ ਇਹਨਾਂ ਨੂੰ ਰਿਸੀਵ ਹੁੰਦਾ ਸੀਗਾ। ਫਿਰ ਇਹਦੇ ਬਾਰੇ ਇਹਨਾਂ ਨੇ ਨਾਸਾ ਦੇ ਨਾਲ ਗੱਲ ਕੀਤੀ ਤਾਂ ਨਾਸਾ ਨੇ ਇਸ ਪਾਸੇ ਨੂੰ ਧਿਆਨ ਦਿੱਤਾ, ਕਿਉਂਕਿ ਪਹਿਲਾਂ ਨਾਸਾ ਨੂੰ ਇਸ ਚੀਜ਼ ਦਾ ਪਤਾ ਨਹੀਂ ਸੀਗਾ ਕਿ ਕੋਈ ਇੱਦਾਂ ਦੀ ਸਿਵਲਾਈਜੇਸ਼ਨ ਸੀਗੀ ਜਿਹੜੀ ਇਹਨਾਂ ਦੇ ਨਾਲ ਕਨੈਕਟ ਕਰਨਾ ਚਾਹੁੰਦੀ ਸੀ, ਪਰ ਉਹ ਬਹੁਤ ਜ਼ਿਆਦਾ ਦੂਰ ਸੀ, ਜਿਹਦੇ ਕਰਕੇ ਪਤਾ ਨਹੀਂ ਲੱਗ ਰਿਹਾ ਕਿ ਉਹ ਸਿਗਨਲ ਪ੍ਰੋਪਰ ਕਿਹੜੀ ਜਗ੍ਹਾ ਤੋਂ ਆਉਂਦਾ ਸੀ। ਸੋ ਇਸ ਕਰਕੇ ਫਿਰ ਨਾਸਾ ਨੇ ਜਦੋਂ ਰਿਸਰਚ ਸ਼ੁਰੂ ਕੀਤੀ ਤਾਂ ਨਾਸਾ ਨੇ ਕੀ ਦੇਖਿਆ ਕਿ ਇਹਦੇ ਬਾਰੇ ਪਹਿਲਾਂ ਵੀ ਗੱਲ ਕੀਤੀ ਜਾ ਚੁੱਕੀ ਆ। ਉੱਨੀ ਸੌ ਅਠਾਸੀ ਦੇ ਵਿੱਚ, ਜਦੋਂ ਪਿੱਛੇ ਨੂੰ ਮੁੜੇ, ਉੱਨੀ ਸੌ ਅਠਾਸੀ ਦੇ ਵਿੱਚ ਵੀ ਇੱਕ ਸੇਮ ਇਸੇ ਤਰ੍ਹਾਂ ਦਾ ਸਿਗਨਲ ਰਿਕਾਰਡ ਕੀਤਾ ਗਿਆ ਸੀ, ਜਿਹੜਾ ਇਸੇ ਜਗ੍ਹਾ ਤੋਂ ਰਿਸੀਵ ਹੋਇਆ ਸੀਗਾ। ਸੋ ਕਹਿਣ ਦਾ ਮਤਲਬ ਵੀ ਇਹ ਚੀਜ਼ ਤਾਂ ਪੱਕੀ ਹੋ ਗਈ ਵੀ ਇਸ ਜਗ੍ਹਾ ਦੇ ਉੱਤੇ ਕੁਛ ਨਾ ਕੁਛ ਹੈ, ਇਸ ਥਾਂ ਦੇ ਉੱਤੇ, ਇਸ ਇਸ ਲਾਈਨ ਦੇ ਵਿੱਚ ਕੁਛ ਨਾ ਕੁਛ ਹੈ ਜਿਹੜਾ ਸਾਡੇ ਨਾਲ ਕਨੈਕਟ ਕਰਨ ਦੀ ਟਰਾਈ ਕਰਦਾ ਵਾ। ਪਰ ਹਜੇ ਦੋ ਹਜ਼ਾਰ ਬਾਈ ਤੋਂ ਬਾਅਦ ਇਹਦਾ ਕੋਈ ਦੁਬਾਰਾ ਸਿਗਨਲ ਮਿਲਿਆ ਨਹੀਂ ਜਾਂ ਹਜੇ ਤੱਕ ਕੋਈ ਵਾਪਸ ਅਪਡੇਟ ਨਹੀਂ ਆਈ। ਜਦੋਂ ਵੀ ਆਈ ਤਾਂ ਆਪਾਂ ਅਪਡੇਟ ਜ਼ਰੂਰ ਕਰਾਂਗੇ। ਹੁਣ ਗੱਲ ਇਹ ਕਿ ਇਹ ਜਿਹੜੀਆਂ ਜਾਣਕਾਰੀ ਦੀਆਂ ਵੀਡੀਓ ਆਪਾਂ ਬਣਾਉਂਦੇ ਆ, ਇਹ ਕੋਈ ਮੈਂ ਐਂਟਰਟੇਨਮੈਂਟ ਵਾਸਤੇ ਜਾਂ ਪੇਜ ਚਲਾਉਣ ਵਾਸਤੇ ਨਹੀਂ ਬਣਾਉਂਦਾ। ਇਹ ਸਿਰਫ ਇਸ ਕਰਕੇ ਬਣਾ ਰਿਹਾ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਲੱਗੇ ਉਸ ਅਕਾਲ ਪੁਰਖ ਵਾਹਿਗੁਰੂ ਉਹ ਕਿੰਨਾ ਕੁ ਬੇਅੰਤ ਆ, ਉਹਦੀ ਤਾਕਤ ਕਿੰਨੀ ਆ। ਸੋ ਅਸੀਂ ਆਸਾ ਪਾਸਾ ਛੱਡ ਕੇ ਸਿੱਧਾ ਸਿੱਧਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੀਏ, ਉਹਦਾ ਨਾਂ ਲੈਣਾ ਸ਼ੁਰੂ ਕਰੀਏ, ਉਸ ਪਰਮਾਤਮਾ ਵੱਲ ਨੂੰ ਤੁਰਨਾ ਸ਼ੁਰੂ ਕਰੀਏ। ਜੇ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਜਪਣਾ ਸ਼ੁਰੂ ਕਰਾਂਗੇ, ਸਾਡੇ ਵੱਲੋਂ ਇੱਕ ਕਦਮ ਪੱਟਿਆ ਜਾਂਦਾ ਤਾਂ ਉੱਧਰੋਂ ਉਹ ਸੌ ਕਦਮ ਪੱਟ ਕੇ ਤੁਹਾਡੇ ਵੱਲ ਆਉਂਦਾ। ਸੋ ਅੱਜ ਹੀ ਜਿੱਦਾਂ ਵੀ ਹੋ, ਜਿਹੜੀ ਵੀ ਹਾਲਤ ਦੇ ਵਿੱਚੋਂ ਉਸ ਪਰਮਾਤਮਾ ਨੂੰ ਯਾਦ ਕਰੋ ਤੇ ਉਹਦਾ ਨਾਂ ਲੈਣਾ ਸ਼ੁਰੂ ਕਰੋ, ਦੇਖਿਓ ਫਿਰ ਕਲਾ ਵਰਤੂਗੀ। ਧੰਨਵਾਦ।